ਨਾ ਤੰਦੂਕਾ ਨੂੰ ਸੁਪੰਕਾ ਜੀ ਮਿਲ ਗਿਆ ਬਾਟਰ ਤੇ ਆਪਾਂ ਜਿਹੜੇ ਥੱਲੇ ਹੋੜੇ ਬਣ ਗਏ ਜਿਹੜਾ ਸਰਕਾਰੋਂ ਲੱਟ ਕੀਤਾ ਗਿਆ ਜੀ ਮਿਲ ਪਾਣੀ ਦਾ ਹਾਂਜੀ ਕਿਵੇਂ ਦੇਖਦੇ ਤੇ ਪਾਣੀ ਪੱਲਾ ਵੀ ਆਇਆ ਕਦੀ ਪਾਣੀ ਕਿ 23 ਜੀ ਵੀ ਆਇਆ ਸੀ ਇਹ ਤੋਂ ਜ਼ਿਆਦਾ ਆਇਆ ਸੀ ਹੁਣ ਤੇ ਪਾਣੀ ਬਹੁਤ ਘਟਿਆ ਕੋਈ ਕਬਰਉਣ ਵਾਲੀ ਗੱਲ ਨਹੀਂ ਪਾਣੀ ਥੱਲੇ ਥੱਲੇ ਹੀ ਹੈ ਦਰਿਆ ਦੇ ਹਾਂਜੀ ਲੋਕਾਂ ਨੂੰ ਤਾਂ ਜਾਗਰੂਕ ਕੀਤਾ ਸਾਰਿਆਂ ਨੂੰ ਦੱਸਿਆ ਆਪਣਾ ਬਚਾਅ ਕਰੋ ਤੇ ਤੁਸੀਂ ਮਤਲਬ ਮੀਟਿੰਗ ਵੀ ਕੀਤੀ ਹੈ ਬੀਐਸਐਫ ਨਾਲ ਬੀਗਰੋਂ ਨਾਲ ਮੀਟਿੰਗ ਵੀ ਕਰਕੇ ਆਏ ਆ ਬੀਐਸਐਫ ਵਾਲਿਆਂ ਨਾਲ ਵੀ ਕੀਤੀ ਹੈ ਐਸਐਸਓ ਸਾਹਿਬ ਨਾਲ ਵੀ ਹੋਈ ਹੈ ਮੀਟਿੰਗ ਕੀ ਕਹਿੰਦੇ ਨੇ ਜੀ ਉਹਦੀ ਜੋ ਵੀ ਸਾਡੇ ਮਤਲਬ ਲੋਕਾਂ ਨੂੰ ਮੁਸ਼ਕਲ ਪੈਸੀ ਆਏਗੀ ਉਹ ਪ੍ਰਸ਼ਾਸਨ ਸਾਡੇ ਨਾਲ ਆ ਅਜੇ ਤਾਂ ਕੋਈ ਏਡੀ ਫਿਲਹਾਲ ਕੋਈ ਗੱਲਬਾਤ ਨਹੀਂ ਆ ਪਾਣੀ ਦਾ ਪਾਣੀ ਦਾ ਲੈਵਲ ਡਾਊਨ ਹੀ ਜਾ ਰਿਹਾ ਤੇ ਪਾਣੀ ਨਾਲ ਨੇ ਜਿੱਠਣ ਲਈ ਉਹਨਾਂ ਨੇ ਕੋਈ ਪ੍ਰਬੰਧ ਕੀਤੇ ਨੇ ਪ੍ਰਸ਼ਾਸਨ ਨੇ ਕੋਈ ਪ੍ਰਸ਼ਾਸਨ ਨੇ ਤਾਂ ਇਹੋ ਕਿਹਾ ਵੀ ਜੇ ਛਤਾਂ ਤੇ ਲੋਡ ਪੈਂਦੀ ਆ ਸੁਰਖਤ ਸਾਹਿਬ ਤੁਹਾਨੂੰ ਮਤਲਬ ਅਮਰ ਜਾਣੇ ਪਏਗਾ ਲੈ ਕੇ ਜਾਵਾਂਗੇ ਇਹ ਤਾਂ ਪਹਿਲਾਂ ਵੀ ਇੱਥੇ ਹਰ ਹੁੰਦੇ ਦੀ ਸਥਿਤੀ ਬੰਦ ਰਹੀ ਇਦਾਂ ਦੀ ਉਦੋਂ ਕਿਦਾਂ ਤੁਸੀਂ ਨਿਜਠਦੇ ਉਦੋਂ ਜੀ ਉਦੋਂ ਵੀ ਇਸ ਤਰ੍ਹਾਂ ਲੋਕ ਆਪਸ ਹੀ ਮਿਲ ਕੇ ਨਿਜਠਣਾ ਹੁੰਦਾ ਵਾ ਇੱਕ ਜੁਗੇ ਦੇ ਕਮਰੇ ਕੋਠਿਆਂ ਦੇ ਘਟਾਂ ਦੇ ਜੜ ਜਾਂਦੇ ਰਹੇ ਆ ਤੇ ਪਤਾ ਹੁੰਦਾ ਰਿਹਾ ਵਾ ਮਾੜਾ ਹੀ ਹਾਲ ਹੁੰਦਾ ਤੁਹਾਨੂੰ ਪਤਾ ਡੰਗਰਾਂ ਦਾ ਸਾਰਾ ਦਾ ਹੀ ਫਸਲ ਖਰਾਬ ਹੋ ਜਿੰਨੇ ਜ਼ਿੰਮੇਦਾਰ ਪਿੱਛੇ ਝਿਲ ਜਾਂਦੇ ਅੱਗੇ ਜ਼ਿੰਮੇਦਾਰ ਤੁਹਾਨੂੰ ਪਤਾ ਖਤਮ ਹੋਇਆ ਕੰਮ ਬਹੁਤ ਡਾਊਨ ਹੋ ਜਾਂਦਾ ਮਾੜਾ ਹਾਲ ਤੇ ਹੈਗਾ ਇਹ ਮਤਲਬ ਪਿੰਡ ਲਾਸਟ ਪੈਂਦਾ ਵਾ ਇਹ ਬਾਡਰ ਤੇ ਲਾਸਟ ਪਿੰਡ ਹੈ ਜੀ ਕਾਫੀ ਇੱਥੇ ਕਦੀ ਲੜਾਈ ਦਾ ਮੋਲ ਕਦੀ ਇਹਦਾ ਪਾਣੀ ਹਾਂਜੀ ਹਾਂਜੀ ਕਦੀ ਲੜਾਈ ਕਦੀ ਪਾਣੀ ਇਹ ਤੁਹਾਨੂੰ ਪਤਾ ਜਿੱਥੇ ਵਾਟਰ ਤੇ ਮੁਸ਼ਕਲ ਆਉਂਦੀ ਹੈ ਹੁਣ ਕਿਦਾਂ ਮਤਲਬ ਲੋਕਾਂ ਚ ਡਰਦਾ ਕਿਦਾਂ ਦਾ ਮੋਹਲਾ ਨੂੰ ਪਾਣੀ ਨਹੀਂ ਲੈ ਗਏ ਤੇ ਵੇਖੋ ਡਰ ਕਾਦਾ ਵਾ ਕੋਈ ਗੱਲ ਨਹੀਂ ਜੋ ਪਰਮਾਤਮਾ ਕਰੇਗਾ ਅਪਨ ਨਿਝਟਣ ਤਿਆਰ ਹੈ ਡਰ ਕਰ